ਸਾਨੂੰ ਆਹ ਤਕਲੀਫ ਆ ਰਹੀ ਆ, ਆਪਾਂ ਕਿਰਪਾ ਕਰਕੇ ਆਪਣਾ ਕੌਂਸਲਰ ਇਦਾਂ ਦਾ ਚੁਣੋ ਜਿਹੜੀ ਜਿਹੜਾ ਤੁਹਾਡੀ ਗੱਲ ਸੁਣੇ, ਤੁਹਾਡੇ ਕੰਮ ਕਰੇ।
ਉਸੇ ਤਰੀਕੇ ਨਾਲ ਕੰਮ
ਕਾਉਂਸਲਰ ਦੇ ਛੋਟੇ ਛੋਟੇ ਕੰਮ ਹੁੰਦੇ ਨੇ।
ਹੁੰਦੇ ਨੇ ਆਪਾਂ
ਸਭ ਤੋਂ ਪਹਿਲਾ ਕੰਮ ਕੀ ਹੁੰਦਾ ਵੀ ਆਪਣੇ ਇਲਾਕੇ ਦੀ ਸਫਾਈ ਕਰਨੀ, ਵੀ ਇਲਾਕਾ ਤੁਹਾਡਾ ਸਾਫ਼ ਆ, ਵਾਟਰ ਸਪਲਾਈ ਹੋ ਗਈ, ਸੀਵਰੇਜ ਹੋ ਗਿਆ।
ਹਾਰ ਬਦਲ ਦਾਂਗੇ। ਤੇ
ਹੁਣ ਸੀਵਰੇਜ ਉਦੋਂ ਮੇਰੇ ਫਾਦਰ ਸਾਹਿਬ ਜਦੋਂ ਕਾਉਂਸਲਰ ਸੀ, ਦੋ ਹਜ਼ਾਰ ਦੋ ਤੋਂ ਸੱਤ ਵਾਲੀ ਟਰਮ ਲਈ ਇਹਨਾਂ ਨੇ ਨੁਮਾਇੰਦਗੀ ਕੀਤੀ ਇਸ ਏਰੀਏ ਦੀ, ਉਦੋਂ ਚਾਲੀ ਕਰੋੜ ਦੀ ਲਾਗਤ ਨਾਲ ਕੰਮ ਹੋਇਆ ਸੀ ਆਪਣੇ ਏਰੀਏ 'ਚ। ਇਹ ਲੁਧਿਆਣੇ ਦਾ ਇੱਕ ਨੰਬਰ ਅਵਾਰਡ ਸੀ, ਬੈਸਟ ਅਵਾਰਡ ਮਿਲਿਆ ਸੀ ਇਹਨੂੰ ਅਵਾਰਡ।
ਖੋਲ ਕੇ ਕੰਮ ਕਰੂੰਗਾ, ਰੱਜ ਕੇ ਕੰਮ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਉਦੋਂ ਮੇਰੇ ਫਾਦਰ ਸਾਹਿਬ
ਗੱਲ ਆਪਣੀ ਫਾਈਲ ਕਰ ਲਾ, ਫਿਰ ਬਾਕੀ ਮੈਂ ਬਾਅਦ ਚੋਂ ਕਰ ਲਾਂਗੇ।
ਬਾਈ ਜੀ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਪਿਆਰ ਮਿਲ ਰਿਹਾ ਹੁਣ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ, ਜਿਵੇਂ ਡੋਰ ਟੂ ਡੋਰ ਵੀ ਕਰਦੇ ਆ, ਲੋਕ ਬੜੇ ਖੁਸ਼ ਹੁੰਦੇ ਨੇ, ਲੋਕ ਹੱਥਾਂ ਤੇ ਚੱਕਦੇ ਨੇ ਮੈਨੂੰ ਆਪਣੇ। ਤੇ ਬਸ ਲੋਕਾਂ ਦਾ ਇਹੀ ਕਹਿਣਾ ਕਿ ਜਿਵੇਂ ਤੇਰੇ ਪਿਓ ਨੇ ਇਸ ਇਲਾਕੇ ਦੀ ਸੇਵਾ ਕੀਤੀ ਆ, ਦਾਦੇ ਨੇ ਕੀਤੀ ਆ, ਉਵੇਂ ਇਸ ਇਲਾਕੇ ਦੀ ਸੇਵਾ ਕਰੀਂ, ਕਿਸੇ ਦਾ ਦਿਲ ਨਾ ਦੁਖਾਈਂ। ਤੇ ਬਸ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ, ਇੱਕ ਵਾਰੀ ਆਪਣੇ ਬੱਚੇ ਨੂੰ ਮੌਕਾ ਦਿਓ, ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਊਂ, ਰੱਜ ਕੇ ਸੇਵਾ ਕਰਾਂਗੇ। ਕਿਉਂਕਿ ਸਾਡੇ ਪਰਿਵਾਰ ਨੂੰ ਸ਼ੁਰੂ ਤੋਂ ਹੀ ਸੇਵਾ ਕਰਨ ਦਾ ਸ਼ੌਂਕ ਆ, ਲੋਕ ਸੇਵਾ ਅਸੀਂ ਕਰਦੇ ਆਏ ਆ। ਤੁਸੀਂ ਜੇ ਦੇਖੋਗੇ ਕਦੇ ਵੀ ਸਾਡੇ ਘਰੇ ਆਉਂਗੇ, ਸਾਡਾ ਜਿਹੜਾ ਗੇਟ ਆ ਉਹ ਕਦੇ ਵੀ ਅਸੀਂ ਅੱਜ ਤੱਕ ਬੰਦ ਨਹੀਂ ਕੀਤਾ ਤੇ ਨਾ ਹੀ ਉਹ ਬੰਦ ਹੋਣਾ।
ਕਰਨੈਲ ਸਿੰਘ ਨਗਰ ਵਿੱਚ ਆਏ ਹੋ, ਲੋਕਾਂ ਦਾ ਕਿਸ ਤਰ੍ਹਾਂ ਦਾ ਸਮਰਥਨ ਮਿਲਿਆ ਵਾ?
ਕਰਨੈਲ ਸਿੰਘ ਨਗਰ 'ਚ ਬਹੁਤ ਵਧੀਆ ਸਮਰਥਨ ਮਿਲਿਆ, ਮੈਂ ਕਹਿੰਦਾ ਹੁਣ ਤੱਕ ਦਾ ਸਭ ਤੋਂ ਵਧੀਆ ਪ੍ਰੋਗਰਾਮ ਆ ਇਹ ਮੇਰਾ। ਤੇ ਕਰਨੈਲ ਸਿੰਘ ਨਗਰ 'ਚ ਫੇਸ ਟੂ 'ਚ ਅਸੀਂ ਡੋਰ ਟੂ ਡੋਰ ਵੀ ਕੀਤਾ। ਲੋਕਾਂ ਨੇ ਇੱਥੇ ਮੈਨੂੰ ਇੰਨਾ ਪਿਆਰ ਬਖਸ਼ਿਆ, ਉਹੀ ਗੱਲ ਦੁਬਾਰਾ ਆ ਗਈ ਨਾ, ਲੋਕਾਂ ਨੇ ਮੇਰੇ ਫਾਦਰ ਸਾਹਿਬ ਦੀ ਕੰਮ ਗਿਣਾਏ। ਲੋਕ ਨਾ ਮੈਨੂੰ ਸੜਕਾਂ ਦਿਖਾਉਂਦੇ ਸੀ ਜਿਹੜੀਆਂ ਟੁੱਟੀਆਂ ਹੋਈਆਂ ਸੀ, ਕਹਿੰਦੇ ਪਹਿਲਾਂ ਤਾਂ ਇਹ ਕਿਸੇ ਨੇ ਕੰਮ ਨਹੀਂ ਕੀਤਾ, ਤੇ ਅੱਜ ਵੀ ਕਹਿੰਦੇ ਥੱਲੋਂ ਤੇਰੇ ਫਾਦਰ ਨੇ ਜਿਹੜੀਆਂ ਸੜਕਾਂ ਬਣਾਈਆਂ ਸੀ ਉਹ ਨਿਕਲ ਆਈਆਂ। ਤੇ ਲੋਕਾਂ ਦੀ ਇਹੀ ਆਸ ਆ, ਤੇ ਜਿਹੜਾ ਮੈਨੂੰ ਪਿਆਰ ਮਿਲਿਆ, ਲੋਕ ਇਹੀ ਕਹਿੰਦੇ ਆ ਵੀ ਆਪਦੇ ਪਿਓ ਵਾਂਗੂ ਕੰਮ ਕਰੀ, ਕਿਉਂਕਿ ਜੋ ਆਪਾਂ ਬੀਜਦੇ ਆ ਉਹੀ ਵੱਢਦੇ ਆ। ਜੋ ਮੇਰੇ ਫਾਦਰ ਸਾਹਿਬ ਨੇ ਕੰਮ ਕੀਤੇ ਬੀਜੇ, ਉਹੀ ਆਪਾਂ ਵੱਢਣੇ ਆ।
ਮੁਕਾਬਲੇ 'ਚ ਕਈ ਉਮੀਦਵਾਰ ਨੇ, ਕਈ ਪਾਰਟੀਆਂ ਪਾਰਟਿਸਪੇਟ ਕਰ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਬਈ, ਜਦੋਂ ਆਪਾਂ ਇਲੈਕਸ਼ਨ ਲੜਦੇ ਆ ਮੁਕਾਬਲਾ ਤਾਂ ਹੁੰਦਾ ਹੀ ਆ ਜੀ, ਹਰ ਹਰ ਪਾਰਟੀ ਦਾ ਹੁੰਦਾ, ਆਪਾਂ ਕਿਸੇ ਨੂੰ ਵੀ ਮਾੜਾ ਸਮਝ ਕੇ ਨਹੀਂ ਚੱਲਦੇ। ਮੈਂ ਤਾਂ ਆਪਣੇ ਆਪ ਨੂੰ ਹਜੇ ਇੱਕ ਵੀ ਨਹੀਂ ਮੰਨਿਆ, ਮੈਂ ਤਾਂ ਜ਼ੀਰੋ ਤੋਂ ਹੀ ਸ਼ੁਰੂ ਕੀਤਾ। ਜਦੋਂ ਕੁਝ ਕਰਾਂਗੇ ਉਦੋਂ ਆਪਣੇ ਆਪ ਨੂੰ ਇੱਕ ਮੰਨਾਂਗੇ।
ਕਹਿਣਾ ਵੀ ਵੀਰ ਜੀ ਬਹੁਤ ਵਧੀਆ ਨੇ।
ਆਪਣਾ ਨਾਮ ਦੱਸ ਦਿਓ ਮੈਨੂੰ।
ਹਾਂਜੀ, ਮੈਂ ਰੁਪਿੰਦਰ ਕੌਰ। ਵੀਰ ਜੀ ਬਹੁਤ ਵਧੀਆ ਵੀਰ ਜੀ ਨੇ, ਇਹਨਾਂ ਦੇ ਪਹਿਲਾਂ ਵੀ ਅਸੀਂ ਵਿਕਾਸ ਦੇਖਿਆ, ਹੁਣ ਵੀ ਵਿਕਾਸ ਕਰਨਗੇ। ਅਸੀਂ ਆਪਣੇ ਬੇਟੇ ਨੂੰ ਪਾਉਣੀ ਹੈ, ਅਸੀਂ ਵੋਟ ਇਹਨਾਂ ਨੂੰ ਜ਼ਰੂਰ, ਸਾਡੇ ਘਰ ਦੀਆਂ ਅੱਠ ਵੋਟਾਂ ਨਾਲ ਅੱਠ ਹੀ ਅਸੀਂ ਇਹਨਾਂ ਨੂੰ ਪਾਉਣੀਆਂ ਨੇ, ਕਿਉਂਕਿ ਬਹੁਤ ਵਧੀਆ ਪਰਿਵਾਰ ਹੈ। ਅਸੀਂ ਇਹਨਾਂ ਨੂੰ ਬਹੁਤ ਸ਼ੁਰੂ ਤੋਂ ਹੀ ਜਾਣਦੇ ਹਾਂ ਤੇ ਸਾਰੀਆਂ ਵੋਟਾਂ ਇਹਨਾਂ ਵੱਲ ਹੀ ਜਾਣਗੀਆਂ। ਅਸੀਂ ਬਹੁਤ ਇਹਨਾਂ ਦੀ ਸਪੋਰਟ ਕਰ ਰਹੇ ਹਾਂ ਕਿ ਵੋਟਾਂ ਇਹਨਾਂ ਨੂੰ ਹੀ ਪਾਈਆਂ ਜਾਣ, ਵੋਟਾਂ ਇਹਨਾਂ ਨੂੰ ਪਾਈਆਂ ਜਾਣ। ਬਹੁਤ ਵਧੀਆ ਪਰਿਵਾਰ ਹੈ ਜੀ। ਅਸੀਂ ਤਾਂ ਕਹਿੰਦੇ ਹਾਂ ਵੀ ਪਰਮਾਤਮਾ ਕਰੇ ਇਹ ਜ਼ਰੂਰ ਅੱਗੇ ਆਉਣ ਤੇ ਦੇਸ਼ ਦਾ ਵਿਕਾਸ ਹੋਵੇ।
ਇਹਨਾਂ ਨੇ ਪਹਿਲਾਂ ਵੀ ਕੰਮ ਬਥੇਰੇ ਕਰਾਏ।
ਹਾਂਜੀ, ਪਹਿਲਾਂ ਵੀ ਬਹੁਤ ਕੰਮ ਕਰਾਏ ਨੇ, ਹੁਣ ਵੀ ਬਹੁਤ ਕਰਾਏ ਨੇ, ਹੁਣ ਅੱਗੋਂ ਵੀ ਉਮੀਦ ਰੱਖਦੇ ਆ ਇਹਨਾਂ ਤੇ ਇਹਨਾਂ ਨੇ ਕੰਮ ਕਰ। ਅਸੀਂ ਅੱਧੀ ਰਾਤ ਇਹਨਾਂ ਨੂੰ ਫੋਨ ਕਰਦੇ ਹਾਂ, ਕੰਮ ਹੋ ਜਾਂਦਾ ਵਾ। ਜਦੋਂ ਫੋਨ ਕਰੋ ਲਾਈਟ ਨਹੀਂ ਹੈਗੀ ਜੀ, ਉਸੇ ਵੇਲੇ ਉੱਥੇ ਕਰਦੇ ਨੇ। ਲਾਈਟ ਵਾਲੇ ਤਾਂ ਚੱਕਦੇ ਹੀ ਨਹੀਂ ਹੈਗੇ, ਇਹ ਉਸੇ ਵੇਲੇ ਉੱਧਰ ਸਾਡੀ ਕੰਪਲੇਂਟ ਕਰ ਲਿਖਾ ਦਿੰਦੇ ਨੇ ਵੀ ਗਲੀ 'ਚ ਲਾਈਟ ਨਹੀਂ ਹੈਗੀ।
ਅ, ਮੇਰਾ ਨਾਮ ਪ੍ਰਿੰਸੀਪਲ ਹਰਪ੍ਰੀਤ ਸਿੰਘ ਮੌਂਟੀ ਹੈ ਜੀ ਅਤੇ ਆਪਾਂ ਅੱਜ ਇੱਥੇ ਚਾਹੁੰਦੇ ਹਾਂ ਵੀ ਐਮ- ਅਮਰਿੰਦਰ ਵਾਰਡ ਨੰਬਰ ਚੁਰੰਜਾ ਤੋਂ ਇੱਥੋਂ ਦੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ ਅਮਰਿੰਦਰਪਾਲ ਸਿੰਘ ਐਮਪੀ ਜੱਬਦੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ।
ਵਾਰਡ ਨੰਬਰ ਕਿਹੜਾ ਹੈਗਾ?
ਤੇ ਆਪਾਂ ਸਾਰੇ ਜਾਣੇ ਇਹੀ ਚਾਹੁੰਦੇ ਹਾਂ ਵੀ ਇਲਾਕੇ ਦੀ ਬਿਹਤਰੀ ਲਈ ਤੇ ਇਲਾਕੇ ਦੇ ਵਿਕਾਸ ਦੇ ਲਈ ਵੀ ਆਪਾਂ ਹੁੰਮ ਹੁਮਾ ਕੇ ਵੋਟਾਂ ਪਾ ਕੇ ਇਹਨਾਂ ਨੂੰ ਹਾਊਸ ਦੇ ਵਿੱਚ ਭੇਜੀਏ, ਤਾਂ ਕਿ ਆਪਣੇ ਇਲਾਕੇ ਦਾ ਜਿਹੜਾ ਵਿਕਾਸ ਆ ਉਹ ਵੱਧ ਤੋਂ ਵੱਧ ਹੋ ਸਕੇ।
ਇਹ ਪਹਿਲਾਂ ਵੀ ਕੋਈ ਕੰਮ ਕਰਵਾਉਂਦੇ ਰਹੇ ਜੀ?
ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸਤਿੰਦਰ ਸਿੰਘ ਜੱਬਦੀ ਜੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਬਤੌਰ ਕੌਂਸਲਰ ਰਹੇ ਨੇ। ਉਹਨਾਂ ਨੇ ਇਸ ਇਲਾਕੇ ਲਈ ਬਹੁਤ ਕੰਮ ਜਿਹੜੇ ਜਿਹੜੇ ਉਹ ਕੀਤੇ ਨੇ, ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜਾ ਸੀਵਰੇਜ, ਪਾਣੀ ਦੇ ਕਨੈਕਸ਼ਨ ਜਿਹੜੇ ਸੀ ਨਹੀਂ ਹੁੰਦੇ ਸੀਗੇ ਤੇ ਸੜਕਾਂ ਕੱਚੀਆਂ ਹੁੰਦੀਆਂ ਸੀ, ਤਾਂ ਜੋ ਵੀ ਜਿਹੜੇ ਕੰਮ ਨੇ ਉਹ ਸਾਰੇ ਸਤਵਿੰਦਰ ਸਿੰਘ ਜੱਬਦੀ ਜੀ ਨੇ ਉਸ ਸਮੇਂ ਦੇ ਵਿੱਚ ਕੀਤੇ। ਸਟਰੀਟ ਲਾਈਟਾਂ ਉਦੋਂ ਲੈ ਕੇ ਆਉਂਦੀਆਂ, ਇੱਥੇ ਆਪਣੇ ਸਟੇਡੀਅਮ ਬਣਿਆ ਵਾ, ਉਹ ਉਹਨਾਂ ਨੇ ਉਸ ਸਮੇਂ ਦੇ ਵਿੱਚ ਲੈ ਕੇ ਆਉਂਦਾ ਤੇ ਬਹੁਤ ਕੰਮ ਨੇ ਜਿਹੜੇ ਉਹ ਕੀਤੇ ਨੇ। ਉਹਨਾਂ ਦੇ ਨਕਸ਼ੇ ਕਦਮ ਤੇ ਹੀ ਅਮਰਿੰਦਰਪਾਲ ਸਿੰਘ ਐਮਪੀ ਜੱਬਦੀ ਜੀ ਚੱਲ ਰਹੇ ਨੇ ਤੇ ਉਮੀਦ ਆ ਵੀ ਉਹ ਇਲਾਕੇ ਦੀ ਬਿਹਤਰੀ ਲਈ ਬਹੁਤ ਕੰਮ ਕਰਨਗੇ।
ਸੁਖਦਰਸ਼ਨ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਜੱਬਦੀ ਮੁੰਡਾ ਜਿਹੜਾ ਖੜਾ ਹੈ ਜੀ?
ਬਹੁਤ ਵਧੀਆ ਜੀ, ਬਹੁਤ ਕੰਮ ਕੀਤੇ ਆ ਤੇ ਬਹੁਤ ਕੰਮ ਹੋਣਗੇ।
ਠੀਕ ਹੈ ਜੀ।
ਬਹੁਤ ਸੋਹਣਾ। ਇਹਨਾਂ
ਆਪਣੀਆਂ ਵੋਟਾਂ ਇਹਨਾਂ ਨੂੰ ਪਾ ਕੇ ਜਿਤਾਉਂਗੇ?
ਪੂਰੀਆਂ ਵੋਟਾਂ ਸੌ ਪਰਸੈਂਟ। ਕੋਈ ਹਜ਼ਾਰ ਬੰਦੇ 'ਚ ਖੜ ਕੇ ਕਹੋਗੇ ਨਾ ਵੀ ਕਿਹਨੂੰ ਵੋਟ ਪਾਉਣੀ ਹੈ, ਤਾਂ ਮੈਂ ਬੋਲੂ ਇਹਨਾਂ ਨੂੰ ਹੀ ਪਾਉਣੀ।
ਕਾਰਨ ਕਿਉਂ, ਕਾਰਨ ਕੀ ਜੀ?
ਆਪ ਪਾਰਟੀ ਕੰਮ ਵੀ ਕਰਾਏ ਆ ਤੇ ਹੋਣਗੇ ਵੀ। ਆਮ ਪਾਰਟੀ ਭਗਵੰਤ ਮਾਨ ਇਸ ਕਰਕੇ ਵੀ ਪਾਉਣਾ ਕਿਉਂਕਿ ਉਹ ਮੇਰਾ ਭਤੀਜਾ ਲੱਗਦਾ। ਮੇਨ ਗੱਲ ਆ, ਮੇਰੇ ਭਤੀਜੇ ਦਾ ਸਾਡੂ ਆ ਸਕਾ। ਹਾਂਜੀ, ਬਸ ਇਸ ਕਰਕੇ।
ਮੈਂ ਜੀ ਨਰਿੰਦਰ ਸਿੰਘ।
ਹਾਂਜੀ।
ਮੈਂ ਇੱਥੇ ਕਰਨੈਲ ਸਿੰਘ ਫੇਸ ਟੂ ਦਾ ਵਸਨੀਕ ਹਾਂ ਤੇ ਅੱਜ ਆਪਣੇ ਭਤੀਜੇ ਦੀ ਕੈਂਪੇਨ ਵਾਸਤੇ ਇੱਥੇ ਆਇਆ। ਬੜੀ ਖੁਸ਼ੀ ਹੋ ਰਹੀ ਹੈ ਇਹ ਦੇਖ ਕੇ ਕਿ ਅਸੀਂ ਜਿਹੜੀ ਚੁਆਇਸ ਲਈ ਹੈ ਨਾ, ਅਸੀਂ ਆਪਣੇ ਪਰਿਵਾਰ ਤੋਂ, ਮੁਹੱਲੇ ਤੋਂ ਉੱਠ ਕੇ ਕਈ ਵਾਰੀ ਨਹੀਂ ਸੋਚ ਪਾਉਂਦੇ, ਸਾਡੀ ਹੋਰ ਐਫੀਲੀਏਸ਼ਨਸ ਹੁੰਦੀਆਂ ਨੇ, ਪਰ ਇਸ ਬੱਚੇ ਦਾ ਵਿਜ਼ਨ ਪਲਾਨ ਜੋ ਹੈ, ਜੋ ਇਹਨੇ ਪਿਛਲੇ ਡੇਢ ਕੁ ਸਾਲ ਤੋਂ ਕੰਮ ਕੀਤਾ ਹੈ, ਦੇਖੋ ਕਾਰਪੋਰੇਸ਼ਨ ਤੇ ਐਗਜ਼ਿਸਟੈਂਸ ਖਤਮ ਹੋ ਗਈ ਸੀਗੀ ਔਰ ਇੱਥੇ ਸਾਰਾ ਕੰਮ ਇਹੋ ਜਿਹਾ ਹੋ ਗਿਆ ਸੀਗਾ
ਹਾਂਜੀ ਹਾਂਜੀ
ਕਿ ਕਿ ਸਾਰਾ ਕੰਮ ਇਦਾਂ ਦਾ ਹੋ ਗਿਆ ਸੀਗਾ ਕਿ ਸਟੈਂਡ ਸਟਿਲ ਜਿਹਨੂੰ ਆਪਾਂ ਕਹਿੰਦੇ ਆ। ਸਾਨੂੰ ਬੜੀ ਬੇਬਸੀ ਮਹਿਸੂਸ ਹੋ ਰਹੀ ਸੀ, ਨਾ ਸਫਾਈਆਂ ਹੋ ਰਹੀਆਂ, ਨਾ ਕੁਝ ਹੋ ਰਿਹਾ। ਲੇਕਿਨ ਇਸ ਬੱਚੇ ਨੇ ਉਹ ਬੜੀ ਤਨਦੇਹੀ ਨਾਲ ਜਿਹੜੇ ਇਸ ਮੁਹੱਲੇ ਦੇ ਵਸਨੀਕਾਂ ਦੀ ਜਿਹੜੀ ਆਵਾਜ਼ ਸੀਗੀ ਨਾ ਕਿ ਸਾਨੂੰ ਐਟਲੀਸਟ ਸਟਰੀਟ ਲਾਈਟ ਮਿਲੇ, ਸਾਫ਼ ਪਾਣੀ ਆ ਜਾਏ, ਪਾਣੀ ਦੀ ਦਿੱਕਤ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਹਰ ਕਾਰਪੋਰੇਸ਼ਨ ਦਾ ਜਿਹੜਾ ਮੁਲਾਜ਼ਮ ਹੈਗਾ ਨਾਲ ਕਾਲ ਬੈਕ ਆਣੀ ਔਰ ਉਹਦੀ ਫੋਟੋ ਆਣੀ, ਚਲੋ ਜੀ ਕੰਮ ਹੋ ਗਿਆ। ਹੁਣ ਪਰਸੋਂ ਕੈਂਪ ਦੇ ਅੰਦਰ ਕਿਧਰੇ ਉਹਨਾਂ ਨੇ ਕਿਹਾ ਕਿ ਇੱਧਰ ਕੂੜਾ ਪਿਆ, ਅੱਗ ਲੱਗ ਜਾਂਦੀ ਹੈ। ਤੁਸੀਂ ਇਹ ਦੇਖੋ ਨਾ ਕਿ ਇਹ ਤੇ ਕੈਂਪੇਨ ਕਰਕੇ ਚਲੇ ਗਏ, ਉਹਦੇ ਬਾਅਦ ਇਹਨਾਂ ਨੇ ਆਪਣੇ ਕਿਸੇ ਨੂੰ ਤੇ ਡਿਪਿਊਟ ਕੀਤਾ ਉਹਨਾਂ, ਜਿਹਦੇ ਕਰਕੇ ਉੱਥੇ ਸਫਾਈ ਹੋ ਗਈ। ਇਸ ਕਰਕੇ ਸਾਨੂੰ ਬੜੀ ਉਮੀਦ ਹੈ।
ਤੁਸੀਂ ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਆਪਣੇ ਜ਼ਮੀਰ ਨੂੰ ਜਗਾਓ। ਤੁਸੀਂ ਪਾਰਟੀ ਐਫੀਲੀਏਸ਼ਨ ਤੋਂ ਉੱਪਰ ਉੱਠ ਕੇ, ਇਹ ਲੋਕਲ ਘਰ ਦੀ ਇਲੈਕਸ਼ਨ ਹੁੰਦੀ ਹੈ, ਜੇ ਆਪਾਂ ਸਹਿਚਾਰ ਸਾਂਝ ਹੋਏਗੀ ਨਾ, ਅਸੀਂ ਫੇਰ ਤਾਈਓ ਕਾਮਯਾਬ ਹੋਵਾਂਗੇ ਇਲਾਕੇ ਦੇ ਤੌਰ ਤੇ। ਐਮਪੀ ਜੱਬਦੀ ਨੂੰ ਹੁੰਮ ਹੁਮਾ ਕੇ ਵੋਟ ਪਾਉਣ, ਉਹ ਕਾਉਂਸਲਰ ਬਣੇ ਤੇ ਸਾਡੇ ਸੁਪਨਿਆਂ ਨੂੰ ਪੂਰਾ ਕਰੇ, ਇੱਕ ਸੋਹਣਾ ਲੁਧਿਆਣਾ।
ਹਾਂਜੀ, ਮੈਂ ਗੁਰਿੰਦਰ ਸਿੰਘ ਜੀ, ਵਾਰਡ ਨੰਬਰ ਚੁਰੰਜਾ ਤੋਂ, ਜੋ ਅੱਜ ਭਾਵਨਾ ਨਾਲ ਸਾਡਾ ਛੋਟਾ ਵੀਰ ਅਮਰਿੰਦਰਪਾਲ ਸਿੰਘ ਐਮ ਪੀ ਜੱਬਦੀ ਲੱਗੇ ਹੋਏ ਆ। ਇੱਦਾਂ ਦੀ ਭਾਵਨਾ ਨਾਲ ਜੇ ਸਾਰੇ ਯੂਥ ਦੇ ਨੌਜਵਾਨ ਬਾਹਰ ਜਾਣ ਦੀ ਬਜਾਏ ਹਰ ਇੱਕ ਵਾਰਡ 'ਚ ਇੱਦਾਂ ਮਿਹਨਤ ਕਰਨ ਤੇ ਸਾਡਾ ਸਾਰੇ ਇਲਾਕੇ, ਸਾਰੇ ਵਾਰਡ ਸੋਹਣੇ ਬਣਨ। ਸਾਨੂੰ ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਸਾਡਾ ਇਲਾਕਾ ਉਹਨਾਂ ਦੀ ਜਿੱਤ ਤੋਂ ਪਹਿਲਾਂ ਹੀ ਉਤਸ਼ਾਹਿਤ ਹੈ ਤੇ ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਆ ਜੀ।